ਹੋ ਪਾਊ ਪਾਊ ਹੋਈ ਪਈ ਆ ਸਾਡੀ ਆ ਸਰਦਾਰੀ। ਓ ਜਦੋਂ ਮਾਝੇ ਵੱਲੋਂ ਲਹਿਰ ਆ ਉੱਠਦੀ, ਜਾਗੇ ਦੁਨੀਆ ਸਾਰੀ। ਓ ਜਦੋਂ ਮਾਝੇ ਵੱਲੋਂ ਲਹਿਰ ਆ ਉੱਠਦੀ, ਜਾਗੇ ਦੁਨੀਆ ਸਾਰੀ। ਹੋ ਬਟਾਲੇ ਵੱਲੋਂ ਇੱਕ ਚੋਬਰ ਲਿਖਦਾ, ਭੀਖੋਵਾਲ ਟਿਕਾਣਾ। ਓਏ ਅਸੀਂ ਕੜਿਆਂ ਵਾਲੇ ਹੱਥ ਜੋੜਦੇ, ਭਾਈ ਅਮ੍ਰਿਤਪਾਲ ਜਿਤਾਉਣਾ। ਓਏ ਅਸੀਂ ਕੜਿਆਂ ਵਾਲੇ ਹੱਥ ਜੋੜਦੇ, ਭਾਈ ਅਮ੍ਰਿਤਪਾਲ ਜਿਤਾਉਣਾ। ਹੋ ਪਰਖੇ ਜਾਣੇ, ਹੋ ਪਰਖੇ ਜਾਣੇ ਸਭ ਗੱਦਾਰ, ਕਿਹੜਾ ਕਿੱਥੋਂ ਬੋਲੇ। ਓ ਚੇਤੇ ਰੱਖਿਓ ਕਲਾਕਾਰ ਵੀ ਕਿਹੜਾ ਹੱਕ ਵਿੱਚ ਬੋਲੇ। ਓ ਚੇਤੇ ਰੱਖਿਓ ਕਲਾਕਾਰ ਵੀ ਕਿਹੜਾ ਹੱਕ ਵਿੱਚ ਬੋਲੇ। ਹੋ ਬਾਈਕਾਟ ਸੱਜਣਾਂ ਦਾ ਕਰ ਦੋ, ਜਿਨ੍ਹਾਂ ਪੰਥ ਨੂੰ ਪਿੱਠ ਦਿਖਾਉਣਾ। ਓਏ ਅਸੀਂ ਕੜਿਆਂ ਵਾਲੇ ਹੱਥ ਜੋੜਦੇ, ਭਾਈ ਅਮ੍ਰਿਤਪਾਲ ਜਿਤਾਉਣਾ। ਓਏ ਅਸੀਂ ਕੜਿਆਂ ਵਾਲੇ ਹੱਥ ਜੋੜਦੇ, ਭਾਈ ਅਮ੍ਰਿਤਪਾਲ ਜਿਤਾਉਣਾ।